Sandhu Farm YouTube channel ਅਤੇ Facebook page ਦੇਖ ਰਹੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਟੌਪ ਕੁਆਲਿਟੀ ਦੀ ਅੱਜ ਨੀਲੀ ਰਾਵੀ ਵਿਕਾਊ ਮੱਝ ਲੈ ਕੇ ਹਾਜ਼ਰ ਹੋਏ ਹਾਂ ਜੀ। ਜਿਹੜੀ ਸਕਰੀਨ ਦੇ ਉੱਪਰ ਤੁਸੀਂ ਮੱਝ ਦੇਖ ਰਹੇ ਹੋ ਜੀ, ਇਹ ਸੂਰਜ ਬੁੱਲ ਪੱਪੂ ਸੰਧੂ ਜਿਹੜਾ ਬੁੱਲ ਸੀਗਾ ਨੀਲੀ ਰਾਵੀ ਦਾ, ਉਹਦੀ ਪੋਤਰੀ ਹੈ। ਗਿੱਲ ਪਿੰਡ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਖੜੀ ਹੈ ਜੀ। ਇਸੇ ਪਿੰਡ ਦੇ ਵਿੱਚ ਹੀ ਸੂਰਜ ਦਾ ਜਿਹੜਾ ਡਾਇਰੈਕਟ ਕ੍ਰਾਸਿੰਗ ਬੱਚਾ ਸੀ ਤੇ ਇਸ ਝੋਟੀ ਦੀਆਂ, ਮੱਝ ਦੀਆਂ ਹੋਰ ਭੈਣਾਂ ਜਿਹੜੀਆਂ ਪਿੰਡ ਦੇ ਵਿੱਚ ਉਹ ਹੈਗੀਆਂ ਨੇ ਜੋਸਨ ਡੇਅਰੀ ਫਾਰਮ ਦੇ ਉੱਪਰ। ਚੰਗੀ ਕੁਆਲਿਟੀ ਦੀ ਮੱਝ ਹੈ ਜੀ, ਇਹ ਵਿਕਾਊ ਹੈ। ਨੰਬਰ ਲਾਸਟ ਦੇ ਵਿੱਚ ਸਕਰੀਨ ਦੇ ਉੱਪਰ ਚੱਲੂਗਾ। ਜੇਕਰ ਤੁਸੀਂ ਵੀ ਕੋਈ ਐਵੇਂ ਦੀ ਵੀਡੀਓ ਬਣਾਉਣੀ ਹੈ ਜਾਂ ਕੋਈ ਪਸ਼ੂ ਸੇਲ ਕਰਨਾ ਹੈ ਤੇ ਮੇਰਾ ਨੰਬਰ ਜਿਹੜਾ ਉਹ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ WhatsApp ਰਾਹੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਤੁਹਾਨੂੰ ਨੀਲੀ ਰਾਵੀ ਦੀ ਵੀਡੀਓ ਕਿਵੇਂ ਦੀ ਲੱਗੀ। ਥਣ ਦੀ ਕੁਆਲਿਟੀ ਬਹੁਤ ਸੋਹਣੀ ਹੈ ਜੀ, ਠੰਡੀ ਸੀਲ ਮੱਝ ਹੈ। ਬਾਕੀ ਤੁਸੀਂ ਆਪ ਮੌਕੇ ਤੇ ਪਹੁੰਚ ਕੇ ਚੈੱਕ ਕਰਕੇ ਮੱਝ ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਲਾਈਕ ਕਰਨਾ, ਸ਼ੇਅਰ ਕਰਨਾ। ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ 9814407909। ਇਸ ਨੰਬਰ ਦੇ ਉੱਪਰ ਸੰਪਰਕ ਕਰਕੇ ਤੁਸੀਂ ਇਸ ਮੱਝ ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਜੀ ਤੁਹਾਨੂੰ ਹੋਰ ਅੱਗੇ ਕਿਵੇਂ ਦੀਆਂ ਵੀਡੀਓ ਜਿਹੜੀਆਂ ਉਹ ਚੈਨਲ ਦੇ ਉੱਪਰ ਚਾਹੀਦੀਆਂ ਨੇ। ਕੋਈ ਡੇਅਰੀ ਫਾਰਮ ਨਾਲ ਸੰਬੰਧਿਤ ਜਾਣਕਾਰੀ ਜਾਂ ਕੋਈ ਨਵਾਂ ਫਾਰਮ ਕਰਨਾ ਹੈ, ਉਹਦੇ ਸੰਬੰਧੀ ਜਾਣਕਾਰੀ ਤੁਹਾਨੂੰ ਚਾਹੀਦੀ ਹੈ ਤਾਂ ਨੰਬਰ ਜਿਹੜਾ ਪਹਿਲਾਂ ਸਕਰੀਨ ਦੇ ਉੱਪਰ ਚੱਲਦਾ ਸੀ ਉਹ Sandhu Farm ਚੈਨਲ ਦਾ ਨੰਬਰ ਹੈ। ਉਹਦੇ ਉੱਪਰ ਤੁਸੀਂ WhatsApp ਰਾਹੀਂ ਹੋਰ ਜਾਣਕਾਰੀ ਹਾਸਲ ਕਰ ਸਕਦੇ ਹੋ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਧੰਨਵਾਦ ਜੀ।